ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਨਵਾਂਸ਼ਹਿਰ ਨਗਰ ਕੌਂਸਲ ਦੇ ਬਾਹਰ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ 4 Fire Brigade ਦੀਆਂ ਗੱਡੀਆਂ ਜਿਹੜੀਆਂ ਸਰਕਾਰ ਵੱਲੋਂ ਦਿੱਤੀਆਂ ਗਈਆਂ, ਉਹ ਲੋਕ ਅਰਪਿਤ ਕੀਤੀਆਂ ਗਈਆਂ। lalit mohan pathak, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਮੈਡਮ ਬਲਵਿੰਦਰ ਕੌਰ, ਨਵਾਂਸ਼ਹਿਰ ਦੇ ਪ੍ਰਧਾਨ MC doctor Kamaljit Lal, MC madam Sees Kaur Bika, MC Chetram Ratan, MC north ਉੱਥੇ ਮੌਕੇ ਤੇ ਨਜ਼ਰ ਆਏ। ਇਹ 4 ਗੱਡੀਆਂ ਜਿਹੜੀਆਂ ਲੋਕ ਅਰਪਿਤ ਕੀਤੀਆਂ ਗਈਆਂ, ਇਹਦੇ ਬਾਬਤ ਮੌਕੇ ਤੇ ਹੀ ਸਾਡੀ ਟੀਮ ਵੱਲੋਂ, PB-32 Nawanshahr ਦੀ ਟੀਮ ਵੱਲੋਂ ਸਵਾਲ ਲਏ ਗਏ। ਸਵਾਲ ਕੀ ਸਨ ਅਤੇ ਫਲੈਗ ਆਫ ਜਿਹੜਾ ਕੀਤਾ ਗਿਆ, ਉਹਨਾਂ ਦੀਆਂ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਆਖਰ ਤੱਕ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਨਵਾਂਸ਼ਹਿਰ ਨੂੰ ਅੱਜ 4 ਗੱਡੀਆਂ ਦਿੱਤੀਆਂ। ਤਿੰਨ ਆ ਖੜੀਆਂ, ਚੌਥੀ ਬਾਹਰ ਆ, ਵੱਡੀ ਆ, ਅੰਦਰ ਐਂਟਰ ਨਹੀਂ ਕਰ ਸਕਦੀ। 4 ਗੱਡੀਆਂ Fire Brigade ਦੇ ਕੰਮਾਂ ਲਈ ਦਿੱਤੀਆਂ। ਛੋਟੀਆਂ ਗੱਡੀਆਂ ਜਾਊਗੀਆਂ ਗਲੀਆਂ ਦੇ ਵਿੱਚ, ਵੱਡੀ ਗੱਡੀ ਬਾਹਰ ਰੋਡਾਂ 'ਤੇ। ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਔਰ ਪੰਜਾਬ ਦੇ ਲੋਕਲ ਬੋਡੀ ਮਿਨਿਸਟਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਨਵਾਂਸ਼ਹਿਰ ਦਾ ਖਿਆਲ ਰੱਖਿਆ। ਔਰ ਇੱਕ ਗੱਡੀ ਇਹੋ ਜਿਹੀ ਹੈ ਜਿਹਦੇ ਵਿੱਚ ਪਾਣੀ ਦੀ ਵਰਤੋਂ ਨਹੀਂ, ਰੈਸਕਿਊ ਲਈ ਆ ਜਿਹੜਾ, ਮਤਲਬ ਉਹ ਗੱਡੀ ਉਹ ਬਿਨਾਂ ਪਾਣੀ ਤੋਂ ਕੰਮ ਕਰੂਗੀ। ਔਰ ਦੀਵਾਲੀ ਦੇ ਦਿਨ ਪਰਮਾਤਮਾ ਕਰੇ ਸਾਡਾ ਇਲਾਕਾ, ਸਾਡਾ ਜ਼ਿਲ੍ਹਾ ਇਹ ਕਿਸੇ ਮਾੜੀ ਘਟਨਾ ਤੋਂ ਬਚਿਆ ਰਹੇ। ਫਿਰ ਵੀ ਮੈਂ Fire Brigade ਦੇ ਅਫਸਰ ਸਾਹਿਬਾਨ ਖੜ੍ਹੇ ਆ, ਈਓ ਸਾਹਿਬ ਖੜ੍ਹੇ ਆ, ਮੈਂ ਬੇਨਤੀ ਕਰੂੰਗਾ ਬੜੀ ਚੇਤੰਨੀ ਦੇ ਨਾਲ ਆਪਾਂ ਜਿਹੜੇ ਆ 10 ਦਿਨ ਕੰਮ ਕਰਨਾ ਤਾਂ ਕਿ ਕਿਸੇ ਦੀ ਜਾਨ ਮਾਲ ਦੀ ਕੋਈ ਨੁਕਸਾਨ ਨਾ ਹੋਵੇ। ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਸਾਰੇ ਇੱਥੇ ਮੇਰੇ ਹਾਊਸ ਦੇ ਮੈਂਬਰ ਸਾਹਿਬਾਨ ਆਏ ਆ, ਪਤਵੰਤੇ ਸੱਜਣ ਆਏ ਆ, ਮੈਂ ਸਾਰਿਆਂ ਦਾ ਇੱਥੇ ਪਹੁੰਚਣ 'ਤੇ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਇਹ ਇੱਕ ਦੋ ਸਵਾਲ ਤਾਂ ਲੈ ਲਓ। ਅੱਛਾ, ਇਹ ਗੱਡੀਆਂ ਬ੍ਰਾਂਡ ਨਿਊ ਆ ਕਿ ਪੇਂਟ ਮਾਰਿਆ ਜੀ?
ਬ੍ਰੈਂਡ ਨਿਊ ਜੀ, ਬ੍ਰੈਂਡ ਨਿਊ Fire Brigade ਦੇ
ਬ੍ਰਾਂਡ ਨਿਊ ਹੈ ਜੀ। ਖੜਨਗੀਆਂ ਉੱਥੇ ਹੀ, ਉੱਥੇ ਖੜਨਗੀਆਂ। ਕਿੰਨੀਆਂ? 4 ਗੱਡੀਆਂ ਟੋਟਲ
4 ਗੱਡੀਆਂ ਨਵੀਆਂ ਆਈਆਂ ਜੀ।
ਜੀ? ਸੱਤ ਹੋ ਗਈਆਂ ਜੀ।
ਸੱਤ, ਇੱਕ ਮਿੰਟ ਜੀ, ਸੱਤ ਗੱਡੀਆਂ ਟੋਟਲ ਹੋ ਗਈਆਂ, 4 ਬਿਲਕੁਲ ਬ੍ਰੈਂਡ ਨਿਊ ਆ।
ਤੁਹਾਨੂੰ ਟੋਟਲ ਹੋ ਗਈ।
ਔਰ ਤੁਸੀਂ ਇਹ ਪਹਿਲੀ ਵਾਰੀ ਹੋਇਆ ਸਰਕਾਰ ਦੇ ਵਿੱਚ, ਪਹਿਲਾਂ ਉਹਨਾਂ ਨੇ ਸਾਨੂੰ ਸੀਵਰੇਜ ਲਈ ਗੱਡੀਆਂ ਦਿੱਤੀਆਂ, ਹੁਣ Fire Brigade ਲਈ ਦਿੱਤੀਆਂ।
ਠੀਕ ਹੈ ਜੀ।
ਮੈਂ ਇਸੇ ਕਰਕੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕੀਤਾ, ਨਵਾਂਸ਼ਹਿਰ ਦਾ ਖਿਆਲ ਰੱਖ।
ਇਹ ਨਗਰ ਕੌਂਸਲ ਦੇ ਬਜਟ ਚੋਂ ਨਹੀਂ, ਸਰਕਾਰ ਵੱਲੋਂ ਆਈਆਂ?
ਸਰਕਾਰ ਦੇ ਵੱਲੋਂ ਆਈਆਂ ਜੀ।
ਚਲੋ, ਬਹੁਤ ਚੰਗੀ ਗੱਲ ਹੈ। ਤੇ ਸਰ, ਜਿਹੜੀ ਤੁਸੀਂ ਗੱਡੀ ਕਹਿ ਰਹੇ ਚੌਥੀ, ਉਹਦੇ ਵਿੱਚ ਮਤਲਬ ਲੈਡਰਸ ਵਗੈਰਾ, ਪੌੜੀਆਂ ਵਗੈਰਾ ਆ ਕਿਸੇ ਨੂੰ ਇਵੈਕੂਏਟ ਕਰਨ ਲਈ?
ਹਾਂਜੀ, ਸਭ ਕੁਝ ਹੈ ਜੀ, ਪਿੱਛੇ ਖੜੀ ਆ, ਪਿੱਛੇ ਖੜੀ ਹੈ ਜੀ।
ਤੇ ਜਿਹੜੇ ਸਾਡੇ ਸੇਵਕ ਨੇ ਗੱਡੀਆਂ ਚਲਾਉਂਦੇ ਆ Fire Brigade ਦੇ, ਉਹਨਾਂ ਨੂੰ ਟ੍ਰੇਨਿੰਗ ਪ੍ਰੋਪਰ ਦੇ ਦਿੱਤੀ ਹੈ?
ਬਿਲਕੁਲ ਪੂਰੀ ਟ੍ਰੇਨਿੰਗ ਆ ਜੀ ਉਹਨਾਂ ਨੂੰ, ਆਲਰੇਡੀ ਪੁਰਾਣੇ ਲੱਗੇ ਆ, ਪੁਰਾਣੀ ਟ੍ਰੇਨਿੰਗ ਆ ਉਹਨਾਂ ਨੂੰ, ਕੋਈ ਇੱਦਾਂ ਦੀ ਘਬਰਾਉਣ ਵਾਲੀ ਗੱਲ ਨਹੀਂ।
ਇਹ ਗੱਡੀਆਂ ਪੂਰੇ ਜ਼ਿਲ੍ਹੇ 'ਚ ਸੇਵਾਵਾਂ ਦੇਣਗੀਆਂ ਜੀ?
ਹਾਂਜੀ ਜੀ, ਪੂਰੇ ਜ਼ਿਲ੍ਹੇ 'ਚ ਤਿੰਨ ਅਪਡੇਟ ਹੁੰਦਾ ਰਹਿੰਦਾ।
ਟ੍ਰੇਨਿੰਗ ਅਪਡੇਟ ਵੀ ਹੁੰਦੀਆਂ ਰਹਿੰਦੀਆਂ ਸਮੇਂ-ਸਮੇਂ।
ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਲਗਭਗ 1.5 ਕਰੋੜ ਦੀ ਮਸ਼ੀਨਰੀ ਦਿੱਤੀ ਹੈ, ਜਿਸ ਦੇ ਨਾਲ ਕਿ ਸਾਡੇ ਸ਼ਹਿਰ ਨੂੰ ਵੀ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਕਈ ਗਲੀਆਂ ਵਿੱਚ ਵੱਡੀ ਗੱਡੀ ਨਹੀਂ ਸੀ ਜਾਂਦੀ। ਇਸ ਕਰਕੇ ਛੋਟੀ ਗੱਡੀ ਨਾਲ ਸਾਡੇ ਸ਼ਹਿਰ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਅਤੇ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ।
ਮੈਂ ਸਾਡੇ ਹਲਕਾ ਇੰਚਾਰਜ ਸ਼੍ਰੀ lalit mohan pathak, ਮੈਡਮ ਬਲਵਿੰਦਰ ਕੌਰ ਜੀ ਦਾ ਬਹੁਤ ਧੰਨਵਾਦ ਕਰਦਾ, ਸੀਨੀਅਰ ਪ੍ਰਧਾਨ ਸਾਡੇ ਵਾਈਸ ਪ੍ਰਧਾਨ ਮੈਡਮ ਜਿੰਦਰਜੀਤ ਕੌਰ ਅਤੇ ਗੁਰਮੁਖ ਨੌਰਥ ਜੀ ਦਾ, ਕਿ ਪੰਜਾਬ ਸਰਕਾਰ ਨੇ ਇਹ ਜਿਹੜੀਆਂ ਗੱਡੀਆਂ ਦਿੱਤੀਆਂ Fire Brigade ਦੀਆਂ, ਪਰਮਾਤਮਾ ਨਾ ਕਰੇ ਸ਼ਹਿਰ ਦੇ ਵਿੱਚ ਕੋਈ ਇੱਦਾਂ ਦੀ ਜਿਹੜੀ ਆ ਮਨੁੱਖੀ ਘਟਨਾ ਵਾਪਰੇ, ਕਿਉਂਕਿ ਮੇਰੇ ਖਿਆਲ 'ਚ ਇੱਕ ਪਹਿਲਾ ਅਦਾਰਾ ਆ ਜਿਹਦੇ ਲਈ ਅਸੀਂ ਕਾਮਨਾ ਕਰਾਂਗੇ ਕਿ Fire Brigade ਵਾਲੇ ਸਾਡੇ ਮੁਲਾਜ਼ਮ ਵਿਹਲੇ ਬੈਠ ਕੇ ਤਨਖਾਹਾਂ ਲੈਣ, ਉਹਨਾਂ ਨੂੰ ਕੋਈ ਲੋੜ ਨਾ ਪਵੇ। ਆਪਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਜ਼ਰੂਰ ਧੰਨਵਾਦ ਕਰਦਾ ਕਿ ਨਵਾਂ ਸ਼ਹਿਰ ਨੂੰ ਪਹਿਲਾਂ ਸੀਵਰੇਜ ਵਾਲੀਆਂ ਗੱਡੀਆਂ, ਹੁਣ Fire Brigade ਵਾਲੀਆਂ ਗੱਡੀਆਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਲੀਡਰਾਂ ਦੇ ਮਗਰ ਨਾ ਗੇੜੇ ਮਾਰ ਮਾਰ ਥੱਕ ਜਾਈਦਾ ਸੀ। ਮੈਨੂੰ ਯਾਦ ਆ ਜਾਂ ਜੈਟਿੰਗ ਮਸ਼ੀਨ ਪਿਛਲੀ ਲਈ ਆ, ਉਸ ਵੇਲੇ ਲੀਡਰਾਂ ਦੇ ਗੇੜੇ ਮਗੇੜੇ ਮਾਰ ਕੇ ਪ੍ਰਧਾਨ ਜੀ ਉਦੋਂ ਪ੍ਰਧਾਨ ਸੀਗੇ, ਇੱਕ ਗੱਡੀ ਸਾਨੂੰ ਬੜੀ ਮੁਸ਼ਕਲ ਦਿੱਤੀ ਸੀ ਇਹਨਾਂ ਨੇ, ਉਹ ਵੀ ਐਮਪੀ ਫੰਡ 'ਚੋਂ ਲਈ ਸੀ। ਪਰ ਇਹ ਸਰਕਾਰ ਨੇ ਆਪਣੇ ਪੱਧਰ 'ਤੇ ਮਤਲਬ ਇੱਕ ਉਪਰਾਲਾ ਕੀਤਾ ਹੈ ਪੂਰੇ ਪੰਜਾਬ ਨੂੰ ਕਿ ਆਪਾਂ ਜਿਹੜਾ ਆ ਉਹ ਮਸ਼ੀਨੀਆਂ, ਇੰਨੀਆਂ ਕੁ ਮਸ਼ੀਨਾਂ ਹੋਣ ਕੌਂਸਲਾਂ ਕੋਲ ਤਾਂ ਕਿ ਉਹ ਆਪਣੇ ਕੰਮ ਆਸਾਨੀ ਨਾਲ ਕਰ ਸਕਣ। ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਜੋ ਭਗਵੰਤ ਮਾਨ ਜੀ ਦਾ ਧੰਨਵਾਦ ਇੰਨਾ ਕਰਦੀ ਹਾਂ ਕਿ ਸਾਡੇ ਜਿਹੜੇ ਨਵੇਂ ਸ਼ਹਿਰ ਦੇ ਵਿੱਚ ਇੱਕ ਵੀ ਮਸ਼ੀਨ ਕਿਸੇ ਪਾਰਟੀ ਨੇ ਨਹੀਂ ਲਿਆ ਕੇ ਦਿੱਤੀ ਸੀ, ਜਿਹੜੀਆਂ ਹੁਣ ਸਾਡੇ ਮਹੱਲੇ ਦੇ ਵਿੱਚ, ਸ਼ਹਿਰ ਦੇ ਵਿੱਚ ਐਡੇ ਐਡੀਆਂ ਮਸ਼ੀਨਾਂ ਆਪਣੀ ਸੋਭਾ ਦਿਵਾਉਣ ਵੀ ਆਹ ਗੱਡੀਆਂ ਜਿਹੜੀਆਂ ਲਿਆ ਕੇ ਖੜੀਆਂ ਕੀਤੀਆਂ। ਧੰਨਵਾਦ ਮੈਂ ਇਹਨਾਂ ਦਾ ਬਹੁਤ ਬਹੁਤ ਕਰਦੀ ਹਾਂ, ਇੱਕ ਬਲਵਿੰਦਰ ਜੀ ਦਾ ਤੇ ਹੋਰ ਆਪਣੇ ਡਾਕਟਰ ਕਮਲ ਜੀ ਆ, ਹੋਰ ਆਪਣੀ ਸਾਰੀ ਮਾਨ ਸਾਹਿਬ ਦਾ। ਸਾਡੇ ਜਿਹੜੇ ਭਗਵੰਤ ਮਾਨ ਜੀ ਆ, ਜਿਹੜੇ ਉਹ ਕੰਮ ਕਰ ਰਹੇ ਆ, ਇੱਦਾਂ ਦੇ ਕੰਮ ਕਿਸੇ ਨੇ ਨਹੀਂ ਕੀਤੇ। ਭਾਵੇਂ ਲੋਕ ਕਹਿੰਦੇ ਆ ਨਾ ਵੀ ਕੰਮ ਹੋ ਨਹੀਂ ਰਹੇ, ਸਾਡੇ ਲਈ ਤਾਂ ਕੰਮ ਬਹੁਤ ਹੋ ਰਹੇ ਆ।
ਸਾਥੀ, Fire Brigade ਦੀ ਟੀਮ ਵੀ ਸਾਡੇ ਨਾਲ ਮੌਜੂਦ ਹੈ, ਹਮੇਸ਼ਾ ਹੀ ਔਖੇ ਸਮੇਂ 'ਚ ਇਹ ਸਭ ਦਾ ਸਾਥ ਦਿੰਦੇ ਆ। ਗੋਇਲ ਸਾਹਿਬ ਸਾਡੇ ਨਾਲ ਨੇ, ਈਓ ਸਾਹਿਬ ਵੀ ਇੱਥੇ ਮੌਜੂਦ ਨੇ। ਔਰ ਸਰ, ਜਿਹੜੀ ਹੁਣ ਗੱਡੀਆਂ ਦਿੱਤੀਆਂ ਗਈਆਂ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ, ਸੰਤੁਸ਼ਟ ਹੋ ਤੁਸੀਂ?
ਜੀ ਬਿਲਕੁਲ ਜੀ। ਇਹ ਗੱਡੀਆਂ ਸਾਨੂੰ ਜਿਹੜੀਆਂ ਚਾਰ ਮਿਲੀਆਂ, ਇੱਕ ਛੋਟੀਆਂ ਗਲੀਆਂ ਮੁਹੱਲਿਆਂ ਵਾਸਤੇ ਆ, ਇੱਕ ਰੈਸਕਿਊ ਟੈਂਡਰ ਆ ਜਿਹਦੇ ਵਿੱਚ ਮਤਲਬ ਕਿ ਜੇ ਕੋਈ ਐਕਸੀਡੈਂਟ ਹੁੰਦਾ ਜਾਂ ਕੋਈ ਦਰਿਆ ਡੁੱਬਦਾ ਵਗੈਰਾ ਇਵੈਕੂਏਟ ਕਰਨ ਲਈ ਇੱਕ ਫਾਇਰ ਟੈਂਡਰ ਉਹ ਹੈ ਅਤੇ ਇੱਕ ਵੱਡਾ ਮਲਟੀਪਰਪਸ ਹੈ ਅਤੇ ਉਹ ਸਾਰੇ ਜ਼ਿਲ੍ਹੇ ਦੇ ਨੂੰ ਕਵਰ ਕਰਨ ਵਾਸਤੇ ਸਾਡੇ ਕੋਲ 7 ਗੱਡੀਆਂ ਹੋ ਗਈਆਂ ਅਤੇ ਇਹਦੇ ਵਿੱਚ ਬਹੁਤ ਅੱਛਾ ਉਪਰਾਲਾ ਕੀਤਾ।
ਇਵੈਕੂਏਟ ਕਰਨ ਲਈ ਜੀ।
ਇਹ ਉਪਰਾਲਾ ਨਗਰ ਕੌਂਸਲ ਸਾਡੇ ਪ੍ਰਧਾਨ ਜੀ ਵੱਲੋਂ ਲੈਟਰ ਅਤੇ ਹਲਕਾ ਇੰਚਾਰਜ ਜੀ ਵੱਲੋਂ ਬਾਰ-ਬਾਰ ਲੈਟਰ ਲਿਖ ਲਿਖ, ਫੋਨ ਕਰ ਕਰਕੇ ਉਹਨਾਂ ਨੇ ਗੱਡੀਆਂ ਇਹ ਇਹਨਾਂ ਨੂੰ ਨਵਾਂਸ਼ਹਿਰ ਨੂੰ ਦਵਾਈਆਂ ਜ਼ਿਲ੍ਹੇ ਨੂੰ।
ਅੱਛਾ, ਮੈਂ ਉਹਨਾਂ ਨਾਲ ਗੱਲ ਕਰ ਲਈ ਨਾ, ਥੋੜ੍ਹੀ ਟਣਕਾ ਕੇ ਵੀ ਦੇਖ ਲਈ, ਮੈਂ ਗੱਡੀਆਂ ਨਵੀਆਂ ਹੀ ਆ ਕਿ ਉਹ ਪੁਰਾਣੀਆਂ?
ਨਵੀਆਂ ਹੀ ਹੈ, ਨਵੀਆਂ ਜੀ।
ਉਹ ਕਹਿੰਦੇ ਨਵੀਆਂ। ਤੁਸੀਂ ਦੇਖ ਲਿਆ, ਸੰਤੁਸ਼ਟ ਹੋ?
ਹਾਂਜੀ, ਅਸੀਂ ਲੈ ਕੇ ਆਏ ਹਾਂ, ਨਵੀਆਂ ਜੀ ਬਿਲਕੁਲ ਗੱਡੀਆਂ।
ਸਾਧਨ ਪੂਰੇ ਅੰਦਰ
ਸਾਧਨ ਪੂਰੇ ਹੈ ਜੀ, ਵੱਧ ਹੈ ਜੀ ਸਾਧਨ, ਯਾਨੀ ਕਿ ਜ਼ਰੂਰਤ ਨਾਲ ਅਪਡੇਟਡ ਨੇ ਸਾਰੇ ਜੀ।
ਵੱਧ ਹੈ, ਅਪਡੇਟਡ ਨੇ,
ਹੁਣ ਸਾਨੂੰ
ਟਾਇਰ ਟੂਰ ਨਵੇਂ ਆ ਜੀ? ਨਹੀਂ, ਮੈਂ ਕਿਹਾ ਪੁੱਛ ਲਈਏ, ਇੱਥੇ ਖੜੇ ਮੁੜ ਕੇ ਆਪਾਂ ਸਵਾਲ ਕਰ ਲਾਂਗੇ ਨਾ।
ਤੁਸੀਂ ਚੈੱਕ ਕਰ ਲਓ, ਗੱਡੀਆਂ ਤੁਹਾਡੇ ਕੋਲ ਖੜੀਆਂ।
ਨਹੀਂ, ਦੇਖੋ ਪਤਾ ਕੀ ਗੱਲ ਹੈ, ਤੁਹਾਡੀ ਜਿਹੜੀ ਡਿਊਟੀ ਆ ਬਹੁਤ ਸਖਤ ਹੈ ਔਰ ਜ਼ਰੂਰਤ ਵੀ ਹੁੰਦੀ ਹੈ ਨਾ, ਕਿਉਂਕਿ ਜਦੋਂ ਕਿਤੇ ਕਮੀ ਪੇਸ਼ੀ ਆਉਂਦੀ ਆ, ਰੱਬ ਨਾ ਕਰੇ ਕਿਤੇ ਅੱਗ ਲੱਗ ਜਾਂਦੀ ਹੈ, ਤੁਹਾਡੀ ਡਿਊਟੀ ਬੜੀ ਸਖਤ ਹੈ, ਸਾਧਨ ਹੋਊਗੇ ਤਾਂ ਤੁਸੀਂ ਹੈਲਪ ਕਰ ਪਾਓਗੇ।
ਨਹੀਂ, ਬਿਲਕੁਲ ਹੈ ਜੀ। ਨਹੀਂ ਨਹੀਂ, ਸਾਧਨ ਹੁਣ ਇਸ ਟਾਈਮ ਪੂਰੇ ਹੈ ਜੀ ਸਾਡੇ ਕੋਲੇ, ਕੋਈ ਉਹ ਨਹੀਂ ਹੈ। ਅਤੇ ਸਾਨੂੰ ਇਹਦੇ ਨਾਲ ਫਾਇਰ ਐਂਟਰੀ ਸੂਟ ਵਗੈਰਾ ਵੀ ਦਿੱਤੇ ਆ ਇਹਨਾਂ ਨੇ ਕਿ ਮੌਕੇ 'ਤੇ ਜੇ ਇਨ ਕੇਸ ਅੱਗ ਦੇ ਵਿੱਚ ਜਾਣ ਦੀ ਲੋੜ ਪਵੇ ਤਾਂ ਉਹ ਸੂਟ ਪਾ ਕੇ ਆਪਾਂ ਜਾ ਸਕਦੇ ਹਾਂ।
ਵੈਰੀ ਨਾਈਸ।
ਉਹ ਵੀ ਆ ਸਾਰਾ ਪੂਰਾ ਕੰਪਲੀਟ ਸੈੱਟ।
ਸ਼ੂਜ਼ ਵਗੈਰਾ ਵੀ ਸਾਰੇ ਕੁਝ, ਹੈਲਮਟ ਵਗੈਰਾ?
ਹਾਂਜੀ, ਕੰਪਲੀਟ ਸੈੱਟ ਵਗੈਰਾ ਸਾਰਾ ਹੀ ਹੈ।
ਵੈਰੀ
ਇਹ ਤਾਂ ਮੈਂ ਨਗਰ ਕੌਂਸਲ ਪ੍ਰਧਾਨ ਜੀ, ਸਾਡੇ ਈਓ ਸਾਹਿਬ ਅਤੇ ਹਲਕਾ ਇੰਚਾਰਜ ਜੀ ਨੇ ਬੜਾ ਜ਼ੋਰ ਲਵਾ ਕੇ ਗੱਡੀਆਂ ਦਵਾਈਆਂ ਇਹਨਾਂ ਨੇ, ਨਹੀਂ ਤਾਂ ਅੱਗੇ ਵਰਗੂ ਕੱਟੀਆਂ ਜਾਂਦੀਆਂ ਸੀ, ਇਹ ਫੇਰ ਨਾ ਕੱਟੀਆਂ ਜਾਂਦੀਆਂ ਕਿਤੇ।
ਜੀ,
ਅਤੇ ਇਸ ਵਾਰ ਤਾਂ ਬਹੁਤ ਬਹੁਤ ਜ਼ੋਰ ਲਾਇਆ ਇਹਨਾਂ ਨੇ ਗੱਡੀਆਂ ਦਾ।
ਬਹੁਤ ਚੰਗੀ ਗੱਲ ਹੈ ਜੀ। ਈਓ ਸਾਹਿਬ ਤੁਹਾਡੀ ਤਾਰੀਫ ਕੀਤੀ ਇਹਨਾਂ ਨੇ, ਕਹਿੰਦੇ ਤੁਸੀਂ ਬੜਾ ਜ਼ੋਰ ਲਾਇਆ, ਬੜੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਇਹ ਤੇ ਐਫਰਟਸ ਐਕਚੁਅਲੀ ਸਾਰਿਆਂ ਦੇ ਮਿਲ ਕੇ ਹੀ ਹੁੰਦੇ ਆ। ਹਲਕਾ ਇੰਚਾਰਜ ਜੀ ਨੇ ਤੇ ਕਾਫੀ ਐਫਰਟਸ ਲਗਾਏ ਨੇ, ਉਹ ਬਾਰ-ਬਾਰ ਫੋਨ ਤੇ ਪੁੱਛਦੇ ਰਹਿੰਦੇ ਸੀ, ਉੱਪਰ ਵੀ ਟਾਈ ਅਪ ਕਰਦੇ ਰਹਿੰਦੇ ਸੀ, ਪ੍ਰਧਾਨ ਨਗਰ ਕੌਂਸਲ ਇਹਨਾਂ ਨੇ ਫੋਲੋ ਅਪ ਕਰਦੇ ਰਹਿੰਦੇ ਸੀਗੇ। ਬਾਕੀ ਸਾਡੀ ਟੀਮ ਹੀ ਬਹੁਤ ਅੱਛੀ ਹੈ, ਜੋ Fire Brigade ਦੀ ਟੀਮ ਟ੍ਰੇਨਡ ਟੀਮ ਹੈਗੀ ਹੈ। ਔਰ ਹੁਣ ਆਪਾਂ ਕਹਿੰਦੇ ਇੱਕ ਨਾਲ ਇੱਕ 11 ਹੁੰਦੇ ਆ, ਟੀਮ ਵੀ ਟ੍ਰੇਨਡ ਹੈਗੀ ਹੈ ਔਰ ਸੈਕਿੰਡ ਚੀਜ਼ ਆਪਣੇ ਕੋਲ ਪੂਰੇ ਇਕਵਿਪਮੈਂਟ ਵੀ ਆ ਗਏ ਨੇ।
ਜੀ ਜੀ
ਇਹ ਇੱਦਾਂ ਦੀ ਸਰਵਿਸ ਹੈਗੀ ਹੈ ਦੇਖੋ ਫਾਇਰ ਵਾਲੀ ਕਿ ਇਮੀਡੀਏਟ ਔਰ ਕੁਇਕ ਰਿਸਪੌਂਸ ਚਾਹੀਦਾ ਆਪਾਂ ਨੂੰ। ਅਗਰ ਨਵੀਆਂ ਗੱਡੀਆਂ ਹੋਣਗੀਆਂ ਤਾਂ ਵੈਸੇ ਹੀ ਵੱਧ ਜਾਂਦਾ ਹੈ, ਠੀਕ ਹੈ।
ਜੀ,
ਹੁਣ 7 ਹੋ ਗਈਆਂ, ਪੂਰੇ ਜ਼ਿਲ੍ਹੇ ਨੂੰ ਆਪਾਂ ਦੇਣੀ ਹੈ ਸਰਵਿਸ, ਠੀਕ ਹੈ। ਮੈਨੂੰ ਨਹੀਂ ਲੱਗਦਾ ਕਿ ਆਪਾਂ ਇਸ 'ਚ ਕਦੇ ਵੀ ਕੋਈ ਇੱਦਾਂ ਦਾ ਕੋਈ ਇਸ਼ੂ ਆਏਗਾ ਕਿ ਆਪਾਂ ਨਹੀਂ ਦੇ ਪਾਵਾਂਗੇ। ਆਪਣੇ ਕੋਲ ਮਸ਼ੀਨਰੀ, ਮੈਨ ਪਾਵਰ ਸਾਰੀ ਹੈਗੀ ਹੈ, ਐਫਰਟਸ ਵੱਧ ਜਾਣਗੇ ਜੀ।
ਐਫਰਟਸ ਵੱਧ ਜਾਣਗੇ।
ਬਾਕੀ ਆਪਣੇ ਫਾਇਰ ਸੇਫਟੀ ਅਫਸਰ ਹੈਗੇ ਨੇ, ਇਹਨਾਂ ਨੂੰ ਸਾਰਾ ਮਤਲਬ ਇਸ ਚੀਜ਼ ਬਾਰੇ ਤਜਰਬਾ ਵੀ ਪੂਰਾ ਹੈਗਾ ਔਰ ਕਾਫੀ ਸਮੇਂ ਤੋਂ ਇੱਥੇ ਸੇਵਾ ਵੀ ਨਿਭਾ ਰਹੇ ਨੇ ਅਤੇ ਇਹਨਾਂ ਦੀ ਦੇਖ ਰੇਖ 'ਚ।
ਅੱਛਾ, ਮੈਂ ਸਰ ਇੱਕ ਬੇਨਤੀ ਕਰਨੀ ਜਿਹੜੇ ਸਾਡੇ ਫਾਇਰ ਮੁਲਾਜ਼ਮ ਨੇ ਨਾ ਜੀ, ਮੈਂ ਤਾਂ ਪਿਛਲੇ 5 ਸਾਲਾਂ ਦੇਖਦਾ ਆਪਣੀ ਜਾਨ ਤੇ ਖੇਲ ਕੇ ਪੂਰੀ ਮਦਦ ਕਰਦੇ ਆ, ਜਾਬਾਜ਼ ਨੇ ਪੂਰੇ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ। ਤੁਸੀਂ ਇਹ ਲਗਾ ਲਓ ਜੀ, ਇਹਨਾਂ ਅਫਸਰਾਂ ਦੇ ਬਦੌਲਤ ਹੈ ਕਿ ਮੰਨ ਲਓ ਕਿਤੇ ਵੀ ਕੋਈ ਚਲੋ ਅਣਸੁਖਾਵੀ ਘਟਨਾ, ਆਪਾਂ ਤਾਂ ਪਰਮਾਤਮਾ ਨੂੰ ਕਹਿੰਦੇ ਹਾਂ ਕਦੇ ਨਾ ਵਾਪਰੇ, ਪਰ ਕਈ ਵਾਰ ਆਪਣੇ ਹੱਥ 'ਚ ਨਹੀਂ ਹੁੰਦਾ, ਕੁਛ ਇੱਦਾਂ ਦੀ ਅਣਹੋਣੀ ਘਟਨਾ ਹੋ ਜਾਂਦੀ ਹੈ, ਠੀਕ ਹੈ।
ਜੀ
ਉਦੋਂ ਇਹ ਇੱਕ ਬੰਦਾ ਜਾ ਕੇ ਮਤਲਬ ਪਤਾ ਨਹੀਂ ਕਿੰਨਿਆਂ ਦੀ ਜਾਨਾਂ ਅਤੇ ਕਿੰਨਾ ਇਨਫਰਾਸਟਰਕਚਰ ਨੂੰ ਬਚਾ ਲੈਂਦੇ ਨੇ, ਠੀਕ ਹੈ।
ਜੀ ਜੀ,
ਇਹਨਾਂ ਨੂੰ ਇਕਵਿਪਡ ਕਰਨਾ ਸਾਡੀ ਜ਼ਿੰਮੇਵਾਰੀ ਹੈ। ਦੇਖੋ ਅਸੀਂ ਇਕਵਿਪਡ ਕਰਨ ਲਈ ਇਹਨਾਂ ਨੂੰ ਮਸ਼ੀਨਾਂ ਦਿੱਤੀ ਹੈ, ਮਤਲਬ ਜੋ ਵੀ ਮਸ਼ੀਨਰੀ ਹੈ, ਜੋ ਗੱਡੀਆਂ ਉਹ ਦੇ ਦਿੱਤੀਆਂ ਹੈਗੀਆਂ।
ਚਲੋ ਇੱਕ ਲਾਸਟ ਸਵਾਲ, ਹੁਣ ਐਫਰਟ ਤੁਸੀਂ ਬਹੁਤ ਕੀਤੇ ਆ, ਉਮੀਦਾਂ ਵੀ ਵੱਧ ਜਾਣੀਆਂ।
ਹਾਂਜੀ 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 ਹਾਂਜੀ
ਈਓ ਸਾਹਿਬ ਤੋਂ ਕਹਿਣਾ ਆਂਦੇ ਹੀ ਕੰਮ ਸ਼ੁਰੂ ਕਰ ਦਿੱਤਾ, ਤਾਂ ਉਮੀਦਾਂ ਵਧਣੀਆਂ, ਲੋਕਾਂ ਨੇ ਉਹ ਆਉਣਾ, ਫਿਰ ਨਿਰਾਸ਼ ਨਾ ਹੋਣ ਕੋਈ।
ਹਾਂਜੀ। ਨਹੀਂ, ਇੱਕ ਗੱਲ ਕੀ ਹੁੰਦੀ ਨਾ, ਕੰਮ ਆਉਂਦੇ ਹੈਗੇ, ਇਹਦੇ ਪਿੱਛੇ ਜਿਹੜੀ ਭੂਮਿਕਾ ਹੈਗੀ ਹੈ ਸਾਡੇ ਹਲਕਾ ਇੰਚਾਰਜ ਜੀ ਅਤੇ ਨਗਰ ਕੌਂਸਲ ਪ੍ਰਧਾਨ, ਇਹਨਾਂ ਨੇ ਪਹਿਲਾਂ ਹੀ ਬੰਨੀ ਹੋਈ ਸੀ ਬਹੁਤ ਜ਼ਿਆਦਾ।
ਉਹ ਹੁਣ ਆ ਗਏ ਕੋਲ ਇੱਥੇ ਜੀ।
ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਅਤੇ ਆਪਾਂ ਤਾਂ ਇੱਕ ਕੰਮ ਕੀਤੇ ਨੂੰ ਅੱਗੇ ਵਧਾ ਸਕਦੇ ਹਾਂ। ਉਹ ਹਾਂ ਬਿਲਕੁਲ ਨਹੀਂ ਨਹੀਂ, ਜ਼ਰੂਰ ਜ਼ਰੂਰ।
ਚਲੋ ਇਹ ਤਾਲਮੇਲ ਬਣਿਆ ਰਵੇ, ਲੋਕਾਂ ਦਾ ਭਲਾ ਹੁੰਦਾ ਰਵੇ। ਬਹੁਤ ਸ਼ੁਕਰੀਆ।
ਇਹਦੇ ਬਾਰੇ ਮੈਨੂੰ ਪਤਾ ਕਿ ਹਲਕਾ ਇੰਚਾਰਜ ਜੀ ਨੇ ਤੇ ਪ੍ਰਧਾਨ ਜੀ ਨੇ ਕਿੰਨੇ ਐਫਰਟ ਕੀਤੇ ਆ ਇਹਨਾਂ ਨੇ ਗੱਡੀਆਂ ਵਾਸਤੇ।
ਉਹਨਾਂ ਨੂੰ ਕਹੋ ਇੱਧਰ ਮੂੰਹ ਕਰਨ ਵਾਸਤੇ, ਕਹੋ ਇੱਧਰ ਮੂੰਹ ਕਰਨ, ਤਾਰੀਫ ਹੋ ਰਹੀ ਹੈ।
ਮੈਂ ਜਿਵੇਂ ਹੈਗੇ ਆ, ਪੁੱਛੋ ਉਹਨਾਂ ਨੂੰ, ਬਹੁਤ ਐਫਰਟ ਕੀਤੇ ਇਹਨਾਂ ਨੇ ਗੱਡੀਆਂ ਦਵਾਉਣ ਵਾਸਤੇ ਨਾ ਕਿ ਇਹਨਾਂ ਜਿਵੇਂ ਹੈਗਾ।
ਨਹੀਂ ਚਲੋ ਹੁਣ ਰਲ ਮਿਲ ਕੇ ਲੋਕਾਂ ਦੀ ਸੇਵਾ ਹੁੰਦੀ ਰਹੇ। ਬਹੁਤ ਬਹੁਤ ਸ਼ੁਕਰੀਆ ਸਰ, thank you.
ਬਿਲਕੁਲ ਹੋਏਗੀ, ਬਿਲਕੁਲ ਜੀ, ਠੀਕ, thank you ਜੀ।